ਪ੍ਰਧਾਨ ਜੀ, ਜੋ ਆਪਾਂ ਹੁਣ ਸ਼ੰਭੂ ਬਾਰਡਰ ਦੇ ਉੱਪਰ ਖੜੇ ਆਂਗੇ ਤੇ ਜਿਵੇਂ ਕੱਲ ਨੂੰ ਕਿਸਾਨ ਜਥੇਬੰਦੀਆਂ ਦਾ 22 ਤਰੀਕ ਨੂੰ ਵੱਡਾ ਇਕੱਠ ਕਰਨ ਲਈ ਸਾਰੀਆਂ ਕਿਸਾਨ ਜਥੇਬੰਦੀਆਂ ਨੇ ਜ਼ੋਰ ਲਾਇਆ ਹੋਇਆ ਵੀ ਸ਼ੰਭੂ ਬਾਰਡਰ ਤੇ, ਖਨੌਰੀ ਬਾਰਡਰ ਤੇ, ਰਤਨਪੁਰਾ ਖਨੌਰੀ ਤੇ ਵੀ ਵੱਡੇ ਇਕੱਠ ਕਰਕੇ ਜਿਹੜਾ ਕਿਸਾਨਾਂ ਨੂੰ ਕੱਲ ਨੂੰ ਕੋਈ ਨਵਾਂ ਮੈਸੇਜ ਆ ਜਿਹੜਾ ਉਹ ਦੇਣਾ, ਉਹਦੇ ਬਾਰੇ ਕੀ ਆ ਤੇ ਕਿਹੋ ਜਿਹੇ ਹਾਲਾਤ ਆ ਮੋਰਚੇ ਦੇ?
ਦੇਖੋ, ਆਪਾਂ ਸਾਰੇ ਇਸ ਗੱਲ ਨੂੰ ਭਲੀ ਭਾਂਤ ਜਾਣਦੇ ਹਾਂ ਵੀ ਦੋ ਮੋਰਚਿਆਂ ਦੇ ਵੱਲੋਂ, ਕਿਸਾਨ ਮਜ਼ਦੂਰ ਮੋਰਚਾ, ਐਸਕੇਐਮ ਗੈਰ ਰਾਜਨੀਤਿਕ ਦੇ ਵੱਲੋਂ ਜਿਹੜੇ ਮੋਰਚੇ ਸ਼ੁਰੂ ਕੀਤੇ ਸੀ ਅੰਦੋਲਨ 2 ਦੇ ਨਾਂ ਦੇ ਉੱਤੇ, ਉਹ ਜਾਣੀ ਮੋਰਚੇ ਚਾਰ ਥਾਵਾਂ ਦੇ ਉੱਤੇ ਲੱਗੇ ਹੋਏ ਨੇ। ਰਤਨਪੁਰਾ ਰਾਜਸਥਾਨ ਹਰਿਆਣਾ ਦੇ ਬਾਰਡਰ ਦੇ ਉੱਤੇ, ਇਸੇ ਤਰ੍ਹਾਂ ਡੱਬਵਾਲੀ ਪੰਜਾਬ ਹਰਿਆਣਾ ਬਾਰਡਰ ਦੇ ਉੱਤੇ, ਖਨੌਰੀ ਪੰਜਾਬ ਤੇ ਹਰਿਆਣੇ ਬਾਰਡਰ ਦੇ ਉੱਤੇ, ਇਸੇ ਤਰ੍ਹਾਂ ਸ਼ੰਭੂ ਵੀ ਪੰਜਾਬ ਤੇ ਹਰਿਆਣੇ ਦੇ ਬਾਰਡਰ ਦੇ ਉੱਤੇ। ਇਹ ਚਾਰਾਂ ਮੋਰਚਿਆਂ ਦੇ ਉੱਤੇ ਲਗਭਗ ਕਿਸਾਨ 100 ਦਿਨ ਤੋਂ, ਕੱਲ ਨੂੰ ਪੂਰਾ 100 ਦਿਨ ਹੋ ਜਾਣਾ ਹੈ। ਪੂਰਾ 100 ਦਿਨ ਹੋਣ ਦੇ ਬਾਵਜੂਦ ਦਿਨ ਰਾਤ ਡਟੇ ਹੋਏ ਆ ਮੋਰਚਿਆਂ ਦੇ ਵਿੱਚ, ਭਰਾ, ਸਾਡੀਆਂ ਭੈਣਾਂ, ਬੱਚੇ, ਪਰਿਵਾਰਾਂ ਸਮੇਤ। ਇਹਨਾਂ ਮੋਰਚਿਆਂ ਦਾ ਕੱਲ ਨੂੰ 100 ਦਿਨ ਪੂਰਾ ਹੋਣ ਤੇ ਸੱਦਾ ਦਿੱਤਾ ਸਾਡੀਆਂ ਸਾਰੀਆਂ ਜਥੇਬੰਦੀਆਂ ਨੇ, ਦੋਨਾਂ ਮੋਰਚਿਆਂ ਦੀਆਂ ਨੇ, ਕਿ ਆਓ ਆਪਾਂ 100 ਦਿਨ ਪੂਰਾ ਹੋਣ ਦੇ ਉੱਤੇ ਪੂਰੇ ਦੇਸ਼ ਦੇ ਵੱਖ-ਵੱਖ ਰਾਜਾਂ ਦੇ ਵਿੱਚੋਂ, ਪੰਜਾਬ ਦੇ ਵਿੱਚੋਂ ਵੱਡੀ ਗਿਣਤੀ ਇਹਨਾਂ ਮੋਰਚਿਆਂ ਦੇ ਵਿੱਚ ਹਾਜ਼ਰੀਆਂ ਭਰੀਏ, ਕਿਉਂਕਿ ਵੱਡੇ ਪੱਧਰ ਤੇ ਅਸੀਂ ਜਿਹੜਾ ਇਕੱਠ ਕੀਤਾ ਹੈ, ਅਸੀਂ ਸਰਕਾਰ ਦੀਆਂ ਨਲਾਇਕੀਆਂ, ਸਰਕਾਰ ਦੇ ਧੱਕੇ, ਸਰਕਾਰ ਦੇ ਜ਼ਬਰ ਨੂੰ ਹੁਣ ਤੱਕ ਸਾਡੇ ਅੰਦੋਲਨ ਨੇ ਕੀ ਕੁਝ ਹਾਸਲ ਕੀਤਾ, ਅੰਦੋਲਨ ਨੇ ਕਿਸ ਤਰ੍ਹਾਂ ਦਾ ਮਾਹੌਲ ਕਿਸਾਨੀ ਮੰਗਾਂ ਦੇ ਉੱਤੇ ਦੇਸ਼ ਦੇ ਅੰਦਰ ਸਿਰਜਿਆ ਤੇ ਇਸ ਮੰਗਾਂ ਨੂੰ ਕਿਸਾਨਾਂ ਦੀਆਂ ਨੂੰ ਕਿੱਥੇ ਤੱਕ ਪਹੁੰਚਾਇਆ, ਇਹ ਸਾਰਾ ਜਿਹੜਾ ਲੋਕਾਂ ਦੇ ਨਾਲ ਗੱਲਬਾਤ ਰਾਹੀਂ ਸਾਂਝਾ ਕਰਨਗੇ ਪੱਖ ਸਾਡੇ ਬੁਲਾਰੇ। ਅਸੀਂ ਹੁਣ ਤੱਕ ਕਿਵੇਂ ਜ਼ਬਰ ਨੂੰ ਪਿੰਡੇ ਤੇ ਹੰਢਾਉਂਦੇ ਹੋਏ ਤੱਤੀਆਂ ਠੰਡੀਆਂ ਸੜਕਾਂ ਦੇ ਉੱਤੇ ਰਾਤਾਂ ਬਿਤਾਈਆਂ, ਇਹ ਸਾਰੀ ਗੱਲਬਾਤ ਤੇ ਅਗਲੇ ਪ੍ਰੋਗਰਾਮ ਦੇ ਐਲਾਨ ਕੱਲ ਨੂੰ ਇਹਨਾਂ ਸਟੇਜਾਂ ਦੇ ਉੱਤੋਂ ਹੋਣੇ ਆ। ਸੋ ਅਸੀਂ ਸਾਡੇ ਇੱਥੇ ਭੈਣ ਭਰਾਵਾਂ ਦੇ ਬੈਠਣ ਲਈ ਇਸ ਮੋਰਚੇ ਦੀਆਂ ਸਟੇਜਾਂ ਦੇ ਬੰਦੋਬਸਤ ਨੂੰ ਲੈ ਕੇ, ਲੰਗਰਾਂ ਨੂੰ ਲੈ ਕੇ, ਪਾਣੀ ਦੇ ਪ੍ਰਬੰਧ ਨੂੰ ਲੈ ਕੇ ਡਿਊਟੀਆਂ ਵੱਖ-ਵੱਖ ਤਰ੍ਹਾਂ ਦੀਆਂ ਲਾਈਆਂ ਹੋਈਆਂ ਨੇ। ਤੁਸੀਂ ਦੇਖ ਸਕਦੇ ਹੋ ਕਿ ਹਜ਼ਾਰਾਂ ਦੀ ਗਿਣਤੀ ਨੂੰ ਬੈਠਣ ਦਾ ਛਾਂ ਦੇ ਵਿੱਚ ਪ੍ਰਬੰਧ ਜਿਹੜਾ ਸ਼ੰਭੂ ਬਾਰਡਰ ਤੇ ਕੀਤਾ ਜਾ ਰਿਹਾ ਹੈ, ਇਸੇ ਤਰ੍ਹਾਂ ਹੀ ਦੂਜੇ ਬਾਰਡਰਾਂ ਤੇ ਕੀਤਾ ਜਾ ਰਿਹਾ ਹੈ। ਸਾਨੂੰ ਇਸ ਗੱਲ ਦਾ ਪਤਾ ਹੈ ਕਿ ਕੱਲ ਨੂੰ ਵੱਡੀ ਗਿਣਤੀ ਸਾਡੇ ਭੈਣ ਭਰਾ ਇਹਨਾਂ ਬਾਰਡਰਾਂ ਦੇ ਉੱਤੇ ਹਾਜ਼ਰੀਆਂ ਭਰਨਗੇ, ਤਾਂ ਕਿ ਅਸੀਂ ਦੇਸ਼ ਦੀ ਮੋਦੀ ਸਰਕਾਰ ਤੋਂ ਜਿਹੜੀਆਂ ਮੰਗਾਂ ਪ੍ਰਾਪਤ ਕਰਨ ਲਈ ਅੰਦੋਲਨ ਛੇੜਿਆ, ਤਾਂ ਅਸੀਂ ਉਸ ਮੋਦੀ ਸਰਕਾਰ ਨੂੰ ਪੂਰੇ ਤਨੋਂ ਮਨੋਂ ਲੋਕਾਂ ਦੀ ਤਾਕਤ ਨਾਲ ਇਹ ਕਹਿਣਾ ਚਾਹਾਂਗੇ ਕਿ ਜਿੰਨਾ ਚਿਰ ਸਾਡੀਆਂ ਮੰਗਾਂ ਦਾ, ਸਾਡੇ ਮਸਲਿਆਂ ਦਾ ਹੱਲ ਨਹੀਂ ਹੁੰਦਾ, ਤਿੰਨ ਸਾਡੇ ਨੌਜਵਾਨ ਜਿਹੜੇ ਜੇਲ੍ਹਾਂ ਦੇ ਵਿੱਚ ਬੰਦ ਨੇ ਉਹ ਰਿਹਾਅ ਨਹੀਂ ਹੁੰਦੇ, ਤਾਂ ਓਨਾ ਚਿਰ ਅੰਦੋਲਨ ਨੂੰ ਅਸੀਂ ਹੋਰ ਤਿੱਖਾ ਕਰਾਂਗੇ। ਕੱਲ੍ਹ ਨੂੰ ਇਹਨਾਂ ਸਟੇਜਾਂ ਦੇ ਉੱਤੋਂ ਅਗਲੇ ਐਲਾਨ ਹੋਣਗੇ। ਸੋ ਸਾਰੇ ਭੈਣ ਭਰਾਵਾਂ ਨੂੰ ਪਿੰਡਾਂ 'ਚ, ਸ਼ਹਿਰਾਂ 'ਚ, ਪੂਰੇ ਦੇਸ਼ ਦੇ ਵੱਖ-ਵੱਖ ਰਾਜਾਂ 'ਚ ਸਾਰਿਆਂ ਨੂੰ ਅਸੀਂ ਇਹ ਸੁਨੇਹਾ ਦੇਣਾ ਚਾਹੁੰਦੇ ਹਾਂ ਕਿ ਕੱਲ੍ਹ ਨੂੰ ਆਪੋ ਆਪਦੇ ਕੰਮ ਧੰਦਿਆਂ ਨੂੰ ਸੰਕੋਚਦੇ ਹੋਏ ਤੁਸੀਂ ਬਾਰਡਰਾਂ ਤੇ ਵੱਡੀ ਗਿਣਤੀ ਹਾਜ਼ਰੀਆਂ ਭਰੋ, ਤਾਂ ਕਿ ਅਸੀਂ ਸਾਡੇ ਖੇਤੀਬਾੜੀ ਸੈਕਟਰ ਨੂੰ ਬਚਾਉਣ ਦੀਆਂ, ਕਿਸਾਨਾਂ ਨੂੰ ਬਚਾਉਣ ਦੀਆਂ, ਮਜ਼ਦੂਰਾਂ ਨੂੰ ਬਚਾਉਣ ਦੀਆਂ ਜਿਹੜੀਆਂ ਮੰਗਾਂ ਨੂੰ ਲੈ ਕੇ ਚੱਲੇ ਹਾਂ, ਇਹਨਾਂ ਮੰਗਾਂ ਨੂੰ ਆਪਾਂ ਪ੍ਰਾਪਤੀ ਤੱਕ ਲਿਜਾਣ ਖਾਤਰ ਹੋਰ ਘੋਲ ਨੂੰ ਤਿੱਖਾ ਕਰੀਏ। ਸੋ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।